ਕੀ ਤੁਹਾਡੇ ਬੱਚੇ ਵੀ ਤਾਂ ਇਹ Energy Drinks ਨਹੀਂ ਪੀ ਰਹੇ? ਜੇ ਪੀ ਰਹੇ ਨੇ ਤਾਂ ਸਾਵਧਾਨ ਹੋਣਾ ਪਊਗਾ। ਪੰਜਾਬ ਦੇ ਸਕੂਲਾਂ ਦੇ ਵਿੱਚ ਐਨਰਜੀ ਡਰਿੰਕ ਹੁਣ ਨਹੀਂ ਮਿਲਣਗੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਸਕੂਲਾਂ ਦੇ ਵਿੱਚ ਵਿਕਣ ਵਾਲੇ Energy Drinks ਦੀ ਵਿਕਰੀ ਤੇ ਰੋਕ ਲਾਉਣ ਦਾ ਐਲਾਨ ਕੀਤਾ ਹੈ। ਪਿਛਲੇ ਸਾਲ ਮਹਾਰਾਸ਼ਟਰ ਸਰਕਾਰ ਨੇ ਵੀ ਸਕੂਲਾਂ ਤੋਂ 500 ਮੀਟਰ ਦੇ ਘੇਰੇ ਅੰਦਰ Energy Drinks ਦੀ ਵਿਕਰੀ ਤੇ ਪਾਬੰਦੀ ਲਾਈ ਸੀ। ਤੇ ਇੱਥੇ ਸ਼ੁਰੂਆਤ ਦੇ ਵਿੱਚ ਇਹ ਵੀ ਸਵਾਲ ਅਸੀਂ ਨਾਲ ਹੀ ਚੁੱਕਾਂਗੇ ਕਿ ਇਹ ਪਾਬੰਦੀ ਸਿਰਫ ਤੇ ਸਿਰਫ ਸਕੂਲੀ ਵਿਦਿਆਰਥੀਆਂ ਦੇ ਲਈ ਕਿਉਂ ਲਾਈ ਜਾ ਰਹੀ ਹੈ, ਹਰ ਇੱਕ ਲਈ ਕਿਉਂ ਨਹੀਂ ਲਾਈ ਜਾਂਦੀ? ਅੱਜ ਦੀ ਖਾਸ ਰਿਪੋਰਟ ਦੇ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਰਕਾਰ ਨੂੰ ਐਨਰਜੀ ਡਰਿੰਕ ਤੇ ਪਾਬੰਦੀ ਲਾਉਣ ਦੀ ਲੋੜ ਕੀ ਪੈ ਗਈ। ਨਾਲ ਹੀ ਸਿਹਤ ਮਾਹਿਰਾਂ ਤੋਂ ਵੀ ਜਾਣਾਂਗੇ ਕਿ ਇਹਨਾਂ Energy Drinks ਦੀ ਵਰਤੋਂ ਨਾਲ ਮਨੁੱਖ ਦੀ ਸਿਹਤ ਉੱਤੇ, ਤੁਹਾਡੇ ਬੱਚਿਆਂ ਦੀ ਸਿਹਤ ਉੱਤੇ ਕੀ ਪ੍ਰਭਾਵ ਪੈਂਦਾ ਹੈ। ਸਤਿ ਸ੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ KHALAS Prime Story ਦੇ ਨਾਲ ਮੈਂ Harsharan Kaur. ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਜ਼ਰੂਰੀ ਹੈ ਕਿ ਐਨਰਜੀ ਡਰਿੰਕ ਹੈ ਕੀ, ਕਿਹੜਾ ਇਹ ਪੀਣ ਵਾਲਾ ਪਦਾਰਥ ਹੈ ਜਿਸ ਨੂੰ ਲੋਕ ਇੰਨਾ ਪੀਂਦੇ ਨੇ। ਐਨਰਜੀ ਡਰਿੰਕ ਉਹ ਪੀਣ ਵਾਲੇ ਪਦਾਰਥ ਨੇ ਜਿਨ੍ਹਾਂ ਵਿੱਚ ਕੈਫੀਨ, ਖੰਡ ਤੇ ਸਰੀਰ ਨੂੰ ਆਰਜ਼ੀ ਤੌਰ ਤੇ ਤਾਕਤ ਦੇਣ ਵਾਲੇ ਹੋਰ ਕਈ ਜ਼ਹਿਰੀਲੇ ਤੱਤ ਹੁੰਦੇ ਨੇ। ਆਮ ਤੌਰ ਤੇ ਲੋਕ ਇਹਨਾਂ ਨੂੰ ਜ਼ਿਆਦਾ ਤਾਕਤਵਰ ਅਤੇ ਚੁਸਤ ਮਹਿਸੂਸ ਕਰਨ ਲਈ ਪੀਂਦੇ ਨੇ, ਪਰ ਜੇ ਲੋੜ ਤੋਂ ਵੱਧ ਇਹਨਾਂ ਦੀ ਵਰਤੋਂ ਤੁਸੀਂ ਕਰ ਲਓਗੇ ਤਾਂ ਇਹ ਸਿਹਤ ਲਈ ਬਹੁਤ ਨੁਕਸਾਨਦਾਇਕ ਹੋ ਸਕਦੇ ਨੇ। ਇਹਨਾਂ ਨੁਕਸਾਨਾਂ ਨੂੰ ਵੇਖਦਿਆਂ ਪੰਜਾਬ ਸਰਕਾਰ ਨੇ 21 ਅਪ੍ਰੈਲ 2025 ਨੂੰ ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦੇ Energy Drinks ਦੀ ਵਿਕਰੀ ਤੇ ਪਾਬੰਦੀ ਲਾਉਣ ਦਾ ਐਲਾਨ ਕੀਤਾ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਬਾਕਾਇਦਾ ਇਸ ਦਾ ਐਲਾਨ ਕਰਦਿਆਂ ਅਧਿਆਪਕਾਂ ਤੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਜਾਗਰੂਕ ਹੋਣ, ਆਪਣੇ ਬੱਚਿਆਂ ਨੂੰ ਇਹਨਾਂ Energy Drinks ਤੋਂ ਦੂਰ ਰੱਖਣ। ਮੰਤਰੀ ਨੇ ਦੱਸਿਆ ਕਿ WHO ਯਾਨੀ ਕਿ ਵਿਸ਼ਵ ਸਿਹਤ ਸੰਸਥਾ ਦੀਆਂ ਹਦਾਇਤਾਂ ਦੇ ਮੁਤਾਬਿਕ 18 ਸਾਲ ਦੀ ਉਮਰ ਤੱਕ ਦੇ ਬੱਚਿਆਂ ਲਈ Energy Drinks ਬੈਨ ਹਨ ਤੇ ਇਸ ਹਵਾਲੇ ਤਹਿਤ ਉਹਨਾਂ ਨੇ ਕਾਲਜਾਂ ਦੇ ਵਿੱਚ ਵੀ ਇਹਨਾਂ ਡਰਿੰਕਸ ਤੇ ਪਾਬੰਦੀ ਲਾਉਣ ਲਈ ਕੇਂਦਰੀ ਮੰਤਰੀ ਜੇਪੀ ਨੱਡਾ ਹੋਰਾਂ ਦੇ ਨਾਲ ਮੀਟਿੰਗ ਕੀਤੀ ਹੈ।
ਜਿਹੜੇ ਇੱਕ ਐਨਰਜੀ ਡਰਿੰਕਸ ਹੈ, ਉਹਨੂੰ ਅਸੀਂ ਪੰਜਾਬ 'ਚ ਬੈਨ ਕਰਤਾ। Punjab is the first state ਕਿ ਜਿਹੜੇ ਤੁਹਾਡੇ ਸਟਿੰਗ ਹੋ ਗਿਆ ਜਾਂ ਹੈਲ ਹੋ ਗਿਆ, ਰੈੱਡ ਬੁੱਲ ਹੋ ਗਿਆ, ਜਿੰਨੀਆਂ ਐਨਰਜੀ ਡਰਿੰਕਸ ਆ, ਉਹ ਸਕੂਲਾਂ ਵਿੱਚ ਨਹੀਂ ਵੇਚ ਸਕਦੇ। ਜਿਸ ਤਰ੍ਹਾਂ ਸਿਗਰਟ ਤੇ ਦੂਜਿਆਂ ਤੇ ਬੈਨ ਹੈ, ਉਹ ਉਹਦੀ ਵਿਸਿਨਿਟੀ 'ਚ ਨਹੀਂ ਵੇਚ ਸਕਦੇ। ਆਨਲਾਈਨ ਵਾਲਿਆਂ ਨੂੰ ਵੀ ਮੈਂ ਵਾਰਨ ਕਰਦਾ ਔਰ ਮੈਂ ਨੱਡਾ ਸਾਹਿਬ ਨੂੰ ਮਿਲ ਕੇ ਆਇਆ। ਕਾਲਜਸ ਵਾਸਤੇ, ਕਾਲਜ ਵਿੱਚ ਅਜੇ ਥੋੜ੍ਹਾ ਜਿਹਾ ਲੀਗਲ ਇਸ਼ੂ ਹੈਗਾ, ਉਹ ਮੈਂ ਨੱਡਾ ਸਾਹਿਬ ਨੂੰ ਕਿਹਾ, ਉਹ ਕਾਨੂੰਨ ਬਣਾਉਣਗੇ। ਉਹਦੇ ਵਾਸਤੇ ਐਡਵਾਈਜ਼ਰੀ ਆ ਕਿ ਕਿਸੇ ਵੀ ਕਾਲਜ ਦੀ ਜਾਂ ਸਕੂਲ ਦੀ ਕੰਟੀਨ 'ਚ ਐਨਰਜੀ ਡਰਿੰਕਸ ਨਹੀਂ ਰੱਖਣੀਆਂ। They are very detrimental to the effect of the human beings. ਇਹਨਾਂ ਦਾ ਇਨਸਾਨ ਦੀ ਸਿਹਤ ਤੇ ਨੈਗੇਟਿਵ ਅਸਰ ਹੈ। ਪੇਰੈਂਟਸ ਨੂੰ ਬੇਨਤੀ ਕਰਦਾ, ਟੀਚਰਸ ਨੂੰ ਬੇਨਤੀ ਕਰਦਾ, ਸਮਾਜ ਨੂੰ ਬੇਨਤੀ ਕਰਦਾ, ਬੀ ਅਵੇਅਰ। ਤੁਹਾਨੂੰ ਜੇ ਜਾਣਕਾਰੀ ਹੋਏਗੀ ਤਾਂ ਆਪਣਾ ਬੱਚਿਆਂ ਨੂੰ ਇਸ ਤੋਂ ਦੂਰ ਰੱਖੋ।
ਮੀਡੀਆ ਰਿਪੋਰਟਾਂ ਦੇ ਮੁਤਾਬਿਕ ਪੰਜਾਬ ਸਰਕਾਰ ਬੱਚਿਆਂ ਤੇ Energy Drinks ਨਾਲ ਪੈਂਦੇ ਮਾੜੇ ਪ੍ਰਭਾਵਾਂ ਨੂੰ ਲੈ ਕੇ ਇੱਕ ਅਧਿਐਨ ਵੀ ਛੇਤੀ ਹੀ ਸ਼ੁਰੂ ਕਰਨ ਜਾ ਰਹੀ ਹੈ। ਅਕਸਰ ਹੀ ਵੇਖਣ ਵਿੱਚ ਆਉਂਦਾ ਹੈ ਕਿ ਜਿਮ 'ਚ ਵਰਜਿਸ਼ ਕਰਨ ਵਾਲੇ ਜਾਂ ਫਿਰ ਖਿਡਾਰੀ ਇਹਨਾਂ Energy Drinks ਦੀ ਵਧੇਰੇ ਵਰਤੋਂ ਕਰਦੇ ਹਨ। ਰੋਜ਼ਾਨਾ ਵਰਤੋਂ ਕਰਨ ਨਾਲ ਉਹਨਾਂ ਨੂੰ ਇਸ ਦੀ ਆਦਤ ਪੈ ਜਾਂਦੀ ਹੈ। Energy Drinks ਵਰਤਦੇ ਵਰਤਦੇ ਨੌਜਵਾਨ ਹੌਲੀ-ਹੌਲੀ ਫਿਰ ਨਸ਼ੇ ਦੇ ਵੀ ਆਦੀ ਹੋ ਜਾਂਦੇ ਨੇ। ਸੌਖੇ ਸ਼ਬਦਾਂ ਦੇ ਵਿੱਚ ਕਹੀਏ, ਸਾਫ਼ ਸ਼ਬਦਾਂ ਦੇ ਵਿੱਚ ਕਹੀਏ ਤਾਂ ਇਹ Energy Drinks ਤੁਹਾਡੇ ਬੱਚਿਆਂ ਨੂੰ ਨਸ਼ੇ ਤੇ ਲਾਉਣ ਦਾ ਇੱਕ ਸਸਤਾ ਤੇ ਸੌਖਾ ਸਾਧਨ ਬਣ ਰਹੇ ਨੇ।
2014 ਦੀ ਇੱਕ ਰਿਪੋਰਟ ਵਿੱਚ ਵਿਸ਼ਵ ਸਿਹਤ ਸੰਸਥਾ ਨੇ ਕਿਹਾ ਸੀ ਕਿ ਐਨਰਜੀ ਡਰਿੰਕ ਸਮੇਤ ਕੈਫੀਨ ਦੀ ਜ਼ਿਆਦਾ ਮਾਤਰਾ ਵਾਲੇ ਪਦਾਰਥ ਦਿਲ ਦੀ ਧੜਕਣ, ਹਾਈਪਰਟੈਂਸ਼ਨ, ਉਲਟੀਆਂ, ਡਾਇਬਟੀਜ਼ ਯਾਨੀ ਕਿ ਸ਼ੂਗਰ ਤੇ ਬਹੁਤ ਸਾਰੇ ਮਾਮਲਿਆਂ ਵਿੱਚ ਦਿਲ ਦੀਆਂ ਬਿਮਾਰੀਆਂ ਜਾਂ ਹਾਰਟ ਫੇਲ, ਗੁਰਦੇ ਫੇਲ ਵਰਗੇ ਮਾੜੇ ਪ੍ਰਭਾਵਾਂ ਦਾ ਕਾਰਨ ਬਣ ਸਕਦੇ ਨੇ। ਐਨਰਜੀ ਡਰਿੰਕਸ ਦੀ ਵਧਦੀ ਖਪਤ ਨੂੰ ਵੇਖਦਿਆਂ ਸੰਸਥਾ ਨੇ ਕੁਝ ਨੀਤੀਗਤ ਸੁਝਾਅ ਵੀ ਜਾਰੀ ਕੀਤੇ ਨੇ। ਪਹਿਲਾ ਸੁਝਾਅ ਹੈ, ਬੱਚਿਆਂ ਤੇ ਨਾਬਾਲਗਾਂ ਦੇ ਲਈ ਐਨਰਜੀ ਡਰਿੰਕਸ ਦੀ ਵਿਕਰੀ ਤੇ ਰੋਕ ਲਾਉਣ ਲਈ ਉਮਰ ਹੱਦ ਨਿਰਧਾਰਿਤ ਹੋਵੇ। ਦੂਸਰਾ ਹੈ, ਨੌਜਵਾਨਾਂ ਨੂੰ ਨਿਸ਼ਾਨਾ ਬਣਾਉਂਦੇ ਇਹਨਾਂ ਡਰਿੰਕਸ ਦੀ ਮਾਰਕੀਟਿੰਗ ਅਤੇ ਇਸ਼ਤਿਹਾਰਬੰਦੀ ਤੇ ਪਾਬੰਦੀ ਲਾਈ ਜਾਵੇ। ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ ਕਿ ਅਖਬਾਰਾਂ ਦੇ ਵਿੱਚ ਤੇ ਟੀਵੀ ਤੇ ਲਾਲ ਰੰਗ ਦਾ ਜਿਹੜਾ ਇਹ ਡਰਿੰਕ ਹੈ, ਜਿਹੜਾ ਸਭ ਤੋਂ ਸਸਤਾ ਮਿਲਦਾ ਹੈ, ਉਸ ਦੀ ਐਡਵਰਟੀਜ਼ਮੈਂਟ ਬਹੁਤ ਦਿੱਤੀ ਜਾਂਦੀ ਹੈ ਤੇ ਆਮ ਤੌਰ ਤੇ ਪਿੰਡਾਂ ਤੇ ਸ਼ਹਿਰਾਂ ਦੇ ਨਿਆਣੇ ਹੱਥਾਂ ਦੇ ਵਿੱਚ ਇਹ ਲਾਲ ਰੰਗ ਦੀ ਬੋਤਲ ਲੈ ਕੇ ਘੁੰਮਦੇ ਨੇ। ਐਨਰਜੀ ਡਰਿੰਕਸ ਦੀ ਪੈਕਿੰਗ ਤੇ ਕੈਫੀਨ ਦੀ ਮਾਤਰਾ ਤੇ ਸਿਹਤ ਸੰਬੰਧੀ ਚੇਤਾਵਨੀਆਂ ਦੀ ਸਪਸ਼ਟ ਲੇਬਲਿੰਗ ਕੀਤੀ ਜਾਵੇ, ਇਹ ਵੀ WHO ਨੇ ਕਿਹਾ ਹੈ। ਮਰੀਜ਼ਾਂ ਨੂੰ ਐਨਰਜੀ ਡਰਿੰਕਸ ਦੇ ਮਾੜੇ ਪ੍ਰਭਾਵਾਂ ਤੋਂ ਬਿਹਤਰ ਢੰਗ ਨਾਲ ਜਾਣੂ ਕਰਵਾਉਣ ਲਈ ਸਿਹਤ ਸੰਭਾਲ ਪੇਸ਼ੇਵਰ ਜਿਵੇਂ ਕਿ ਡਾਕਟਰ ਤੇ ਨਰਸਾਂ ਨੂੰ ਖਾਸ ਟ੍ਰੇਨਿੰਗ ਦਿੱਤੀ ਜਾਵੇ। ਐਨਰਜੀ ਡਰਿੰਕਸ ਦੀ ਖਾਸ ਕਰਕੇ ਘੱਟ ਗਿਣਤੀਆਂ ਦੇ ਵਿੱਚ ਖਪਤ ਦੀ ਨਿਗਰਾਨੀ ਰੱਖਣ ਲਈ ਇੱਕ ਸਿਸਟਮ ਤਿਆਰ ਕੀਤਾ ਜਾਵੇ। ਇਹ ਸਾਰੇ ਸੁਝਾਅ WHO ਨੇ ਦਿੱਤੇ ਨੇ। ਆਖਿਰਕਾਰ ਇਹ ਐਨਰਜੀ ਡਰਿੰਕਸ ਇੰਨੇ ਖਤਰਨਾਕ ਕਿਉਂ ਹਨ? ਇਹਨਾਂ ਦੇ ਵਿੱਚ ਐਸਾ ਕੀ ਪਾਇਆ ਹੁੰਦਾ ਹੈ ਜੋ ਸਾਡੀ ਸਿਹਤ ਦੇ ਲਈ, ਤੁਹਾਡੇ ਬੱਚਿਆਂ ਦੀ ਸਿਹਤ ਦੇ ਲਈ ਚੰਗਾ ਨਹੀਂ ਹੈ? ਇਹਨਾਂ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਅਸੀਂ ਆਯੁਰਵੇਦ ਦੇ ਮਾਹਿਰ dr ashok bishnoi ਦੇ ਨਾਲ ਖਾਸ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸਵਾਦਲੇ ਡਰਿੰਕਸ ਦੇ ਵਿੱਚ ਕਿੰਨੇ ਤੇ ਕਿਹੋ ਜਿਹੇ ਖਤਰਨਾਕ ਤੱਤ ਹੁੰਦੇ ਨੇ ਜੋ ਬੱਚਿਆਂ ਦੇ ਸਰੀਰ ਨੂੰ ਬਿਮਾਰੀਆਂ ਦਾ ਭੰਡਾਰ ਬਣਾ ਸਕਦੇ ਹਨ।
ਜਿਸ ਮੁਲਕ ਦੇ ਅੰਦਰ ਯੋਧੇ ਪੈਦਾ ਹੋਇਆ ਕਰਦੇ ਸੀਗੇ, ਉਸ ਮੁਲਕ ਦੇ ਅੰਦਰ ਬੱਚਿਆਂ ਨੂੰ 5-7 ਸਾਲ, 10 ਸਾਲ, 12 ਸਾਲ ਦੇ ਬੱਚਿਆਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੋ ਰਹੀ ਹੈ, ਹਾਰਮੋਨ ਇੰਬੈਲੈਂਸ ਦੀ ਪ੍ਰੋਬਲਮ ਹੋ ਰਹੀ ਹੈ, ਸਰੀਰ ਦੇ ਅੰਦਰ ਮੋਟਾਪੇ ਦੀ ਪ੍ਰੋਬਲਮ ਹੋ ਰਹੀ ਹੈ ਤੇ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ। ਇਹ ਸਾਰੀ ਪ੍ਰੋਬਲਮ ਖਾਣ ਪਾਨ ਖਰਾਬ ਹੋਣ ਕਰਕੇ ਹੈ। ਉਹਦਾ ਸਭ ਤੋਂ ਵੱਡਾ ਕਾਰਨ ਜੋ ਹੈ ਉਹ ਐਨਰਜੀ ਡਰਿੰਕ ਹੈ। ਐਨਰਜੀ ਡਰਿੰਕਸ ਦੇ ਅੰਦਰ ਕਿਆ ਕਿਆ ਇਹੋ ਜਿਹੇ ਪਦਾਰਥ ਹੁੰਦੇ ਨੇ ਜਿਹੜੇ ਸਰੀਰ ਨੂੰ ਖਰਾਬ ਕਰਦੇ ਆ? ਸਭ ਤੋਂ ਪਹਿਲਾਂ ਹੁੰਦਾ ਹੈ ਕੈਫੀਨ। ਕੈਫੀਨ ਐਡਿਕਸ਼ਨ ਕਰਦਾ ਹੈ, ਇਹਦੀ ਲਤ ਲੱਗ ਜਾਂਦੀ ਹੈ ਬੱਚੇ ਨੂੰ ਜਾਂ ਕੋਈ ਵੀ ਪੀਏ ਤੇ ਉਹਨੂੰ ਉਹਦੀ ਲਤ ਲੱਗ ਜਾਂਦੀ ਹੈ। ਦੂਜਾ, ਕੈਫੀਨ ਦੇ ਇਲਾਵਾ ਸ਼ੂਗਰ ਸਿਰਪ ਇਹਦੇ ਅੰਦਰ ਹੁੰਦਾ ਹੈ। ਸ਼ੂਗਰ ਸਿਰਪ ਤਕਰੀਬਨ ਕੈਂਸਰ ਦਾ ਕਾਰਨ ਹੈ ਤੇ ਡਾਇਬੀਟੀਜ਼, ਸ਼ੂਗਰ ਦਾ ਕਾਰਨ ਹੈ, ਬੀਪੀ ਦਾ ਕਾਰਨ ਹੈ, ਹਾਰਟ ਡਿਜ਼ੀਜ਼ ਦਾ ਕਾਰਨ ਹੈ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਿਹਾ ਹੈ। ਖਾਸ ਕਰ ਜੋ ਪੇਰੈਂਟਸ ਉਹ ਆ ਕੇ ਕਹਿੰਦੇ ਨੇ ਕਿ ਸਾਡਾ ਬੱਚਾ ਤਾਂ ਮਿੱਠਾ ਵੀ ਨਹੀਂ ਖਾਂਦਾ, ਫਿਰ ਵੀ ਇਹਨੂੰ ਸ਼ੂਗਰ ਕਿਉਂ ਹੋ ਰਹੀ ਹੈ? ਤੇ ਇਹਨੂੰ ਸ਼ੂਗਰ ਹੋਣ ਦਾ ਜੋ ਕਾਰਨ ਹੈ ਉਹ ਐਨਰਜੀ ਡਰਿੰਕਸ ਹੈ, ਕਿਉਂਕਿ ਇਹਦੇ ਅੰਦਰ ਇੰਨੀ ਛੁਪੀ ਹੋਈ ਸ਼ੂਗਰ ਹੁੰਦੀ ਹੈ ਕਿ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਇੰਨਾ ਮਿੱਠਾ ਉਹ ਸਿਰਫ ਇੱਕ ਛੋਟੀ ਬੋਟਲ ਐਨਰਜੀ ਡਰਿੰਕ ਦੇ ਨਾਲ ਪੀ ਜਾਂਦਾ ਹੈ। ਇਹਦੇ ਬਾਅਦ ਜਿਹੜਾ ਖਰਾਬ ਕੈਮੀਕਲ ਇਹਦੇ ਅੰਦਰ ਹੈ ਉਹ ਹੈ ਟੋਰਿਨ। ਟੋਰਿਨ ਹਾਰਮੋਨਸ ਨੂੰ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਅਫੈਕਟ ਕਰਦਾ ਹੈ।
ਬ੍ਰੇਨ ਨੂੰ ਓਵਰ ਐਕਟੀਵੇਟ ਕਰਦਾ ਹੈ, ਜਿਹਦੇ ਕਰਕੇ ਬੱਚਿਆਂ ਨੂੰ ਨੀਂਦ ਨਹੀਂ ਆਉਣ ਦੀ ਬਿਮਾਰੀ ਹੋ ਜਾਂਦੀ ਹੈ, ਐਂਜ਼ਾਈਟੀ ਹੋ ਜਾਂਦੀ ਹੈ, ਚਿੜਚਿੜੇਪਨ ਦੀ ਸਮੱਸਿਆ ਹੋ ਜਾਂਦੀ ਹੈ। ਤੇ ਇਹਦੇ ਇਲਾਵਾ ਆਪਾਂ ਦੇਖਦੇ ਹਾਂ ਕਿ ਬੱਚਿਆਂ ਦਾ ਜਿਹੜਾ ਵਿਕਾਸ ਹੈ ਉਹ ਰੁਕ ਜਾਂਦਾ। ਆਯੁਰਵੇਦ ਦੇ ਅੰਦਰ ਐਨਰਜੀ ਡਰਿੰਕਸ ਦਾ ਸਾਨੂੰ ਕਿਆ ਸਬਸਟੀਟਿਊਟ ਹੋ ਸਕਦਾ ਹੈ, ਕਿਆ ਚੀਜ਼ ਆਪਾਂ ਲੈ ਸਕਦੇ ਹਾਂ ਐਨਰਜੀ ਡਰਿੰਕਸ ਦੀ ਥਾਂ ਤੇ ਜਿਹੜਾ ਸਾਡੇ ਸਰੀਰ ਲਈ ਠੀਕ ਰਹੇ, ਉਹ ਹੈ ਸਰਦਾਈ। ਜਿਹੜੀ ਸ਼ਰਦਾਈ ਹੈ ਆਮ ਆਪਾਂ ਪਿੰਡਾਂ 'ਚ ਬਣਾਉਂਦੇ ਹਾਂ, ਉਹਦੇ ਅੰਦਰ ਕਾਲੀ ਮਿਰਚ ਜ਼ਿਆਦਾ ਨਾ ਯੂਜ਼ ਕਰਕੇ ਬਾਕੀ ਸਾਰੀਆਂ ਚੀਜ਼ਾਂ ਜਿਹੜੀ ਸਰਦਾਈ 'ਚ ਪੈਂਦੀ ਆ ਉਹ ਸਾਰੀਆਂ ਚੀਜ਼ਾਂ ਆਪਾਂ ਯੂਜ਼ ਕਰਕੇ, ਖਾਸ ਕਰ ਜੋ ਬਦਾਮ ਹੈ ਉਹਦਾ ਜ਼ਿਆਦਾ ਯੂਜ਼ ਕਰਕੇ ਤੇ ਜਿਹੜੀ ਗੁਲਾਬ ਦੀ ਪੱਤੀਆਂ ਉਹਦਾ ਜ਼ਿਆਦਾ ਯੂਜ਼ ਕਰਕੇ ਤੇ ਜਿਹੜੀ ਸ਼ਰਦਾਈ ਆਪਾਂ ਬਣਾ ਕੇ ਗਰਮੀਆਂ ਦੇ ਅੰਦਰ ਪੀ ਸਕਦੇ ਹਾਂ, ਠੰਡੀ ਵੀ ਹੁੰਦੀ ਹੈ, ਸਰੀਰ ਨੂੰ ਤਤਕਾਲ ਐਨਰਜੀ ਵੀ ਦਿੰਦੀ ਹੈ ਤੇ ਸਰੀਰ ਲਈ ਬੜਾ ਵਧੀਆ ਰਹਿੰਦੀ ਹੈ। ਸੈਕਿੰਡ ਜੋ ਚੀਜ਼ ਹੈ ਉਹ ਹੈ ਖਜੂਰ। ਜੇ ਪੇਟ ਖਰਾਬ ਨਹੀਂ ਰਹਿੰਦਾ, ਅਲਸਰ ਦੀ ਪ੍ਰੋਬਲਮ ਨਹੀਂ ਹੈ, ਕਬਜ਼ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਗਰਮ ਤਾਸੀਰ ਨਹੀਂ ਹੈ। ਖਜੂਰ ਦਾ ਵੀ ਪੰਨਾ ਬਣਦਾ, ਜਿਹਦਾ ਆਮ ਪੰਨਾ ਬਣਦਾ, ਉਹਦਾ ਹੀ ਖਜੂਰ ਦਾ ਪੰਨਾ ਬਣਦਾ, ਉਹ ਇੰਸਟੈਂਟ ਐਨਰਜੀ ਦੇਣ ਵਾਲਾ ਹੁੰਦਾ ਕਿਉਂਕਿ ਉਹ ਸਰੀਰ ਦੇ ਅੰਦਰ ਇੰਸਟੈਂਟਲੀ ਗਲੂਕੋਜ਼ ਨੂੰ ਫਲਸ਼ ਕਰਦਾ। ਇਹਦੇ ਇਲਾਵਾ ਜੋ ਹੈ ਉਹ ਜਿਹੜਾ ਆਮ ਪੰਨਾ ਆਪਾਂ ਬਣਾ ਲੈਂਦੇ ਹਾਂ, ਨਾਰਮਲ ਨਿੰਬੂ ਦਾ ਸਰਬਤ ਜੋ ਹੈ ਉਹ ਬਣਾ ਲੈਂਦੇ ਹਾਂ ਘਰੇ। ਇਹ ਸਾਰੀਆਂ ਚੀਜ਼ਾਂ ਸਾਨੂੰ ਇੰਸਟੈਂਟ ਐਨਰਜੀ ਦਿੰਦੀਆਂ ਤੇ ਸਰੀਰ ਲਈ ਬਹੁਤ ਅੱਛੀ ਰਹਿੰਦੀ।
ਕਈ ਮੁਲਕਾਂ ਨੇ ਐਨਰਜੀ ਡਰਿੰਕਸ ਵਿੱਚ ਕੈਫੀਨ ਤੇ ਖੰਡ ਦੀ ਵਧੇਰੇ ਮਾਤਰਾ ਹੋਣ ਕਰਕੇ ਇਸ ਨਾਲ ਜੁੜੀਆਂ ਸਿਹਤ ਚਿੰਤਾਵਾਂ ਨੂੰ ਦੇਖਦਿਆਂ ਖਾਸ ਤੌਰ ਤੇ ਨਾਬਾਲਗਾਂ ਦੇ ਲਈ ਇਹਨਾਂ ਦੀ ਵਿਕਰੀ ਤੇ ਪਾਬੰਦੀ ਲਾਗੂ ਕੀਤੀ ਹੈ। ਸਭ ਤੋਂ ਪਹਿਲਾਂ 2014 ਦੇ ਵਿੱਚ ਲਿਥੁਆਨੀਆ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਲਈ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਉਣ ਵਾਲਾ ਯੂਰਪੀਅਨ ਯੂਨੀਅਨ ਦਾ ਪਹਿਲਾ ਮੁਲਕ ਬਣਿਆ। 2016 ਦੇ ਵਿੱਚ ਲੈਟਵੀਆ ਨੇ 18 ਸਾਲ ਦੀ ਉਮਰ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਕੈਫੀਨ ਜਾਂ ਟੌਰਿਨ ਤੇ ਗੁਆਰਾਨਾ ਵਰਗੇ ਪਦਾਰਥਾਂ ਵਾਲੇ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾ ਦਿੱਤੀ। 2018 ਦੇ ਵਿੱਚ ਤੁਰਕੀ ਨੇ ਵੀ ਨਾਬਾਲਗਾਂ ਦੇ ਲਈ ਇਹਨਾਂ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਗੂ ਕੀਤੀ। ਤਾਜ਼ਾ ਮਾਮਲਿਆਂ ਦੀ ਗੱਲ ਕਰ ਲਈਏ ਤਾਂ 1 ਜਨਵਰੀ 2024 ਤੋਂ ਪੋਲੈਂਡ ਨੇ 18 ਸਾਲ ਤੋਂ ਘੱਟ ਉਮਰ ਦੇ ਜਵਾਨਾਂ ਦੇ ਲਈ ਕੈਫੀਨ ਜਾਂ ਟੌਰਿਨ ਵਾਲੇ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਈ। 2025 ਦੇ ਜਨਵਰੀ ਮਹੀਨੇ ਕਜ਼ਾਕਿਸਤਾਨ ਨੇ ਮੋਟਾਪੇ ਨਾਲ ਸੰਬੰਧਿਤ ਸਮੱਸਿਆਵਾਂ ਦਾ ਮੁਕਾਬਲਾ ਕਰਨ ਲਈ 21 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਦੇ ਲਈ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਈ, ਯਾਨੀ ਕਿ ਬੱਚਿਆਂ ਤੇ ਜਵਾਨਾਂ ਦੇ ਲਈ ਇਹ ਪਾਬੰਦੀ ਲਾਈ ਗਈ ਹੈ। ਇਸੇ ਤਰ੍ਹਾਂ ਚੈੱਕ ਗਣਰਾਜ ਦੀ ਸਰਕਾਰ ਵੀ 15 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਐਨਰਜੀ ਡਰਿੰਕਸ, ਸ਼ਰਾਬ ਅਤੇ ਤੰਬਾਕੂ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਤਿਆਰੀ ਵਿੱਚ ਹੈ ਤੇ ਛੇਤੀ ਇਹ ਪਾਬੰਦੀ ਲਾਗੂ ਹੋ ਸਕਦੀ ਹੈ। ਇਸ ਤੋਂ ਇਲਾਵਾ Uzbekistan, Colombia, Australia, Canada, UK ਤੇ ਨਾਰਵੇ ਨੇ ਵੀ ਵੱਖ-ਵੱਖ ਸਮੇਂ ਤੇ ਨਾਬਾਲਗਾਂ ਦੇ ਲਈ ਇਹਨਾਂ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਗੂ ਕੀਤੀ। ਭਾਰਤ ਵਿੱਚ ਐਨਰਜੀ ਡਰਿੰਕਸ ਦੀ ਨਿਗਰਾਨੀ ਤੇ ਰੈਗੂਲੇਸ਼ਨ ਦੀ ਜ਼ਿੰਮੇਵਾਰੀ Food Safety and Standard Authority of India ਕਰਦੀ ਹੈ।
FSSAI ਨੇ ਜ਼ਿਆਦਾ ਮਾਤਰਾ ਵਿੱਚ ਕੈਫੀਨ, ਟੌਰਿਨ ਤੇ ਖੰਡ ਵਾਲੇ ਐਨਰਜੀ ਡਰਿੰਕਸ ਲਈ ਕਈ ਮਹੱਤਵਪੂਰਨ ਮਿਆਰ ਨਿਰਧਾਰਿਤ ਕੀਤੇ ਹਨ। ਨਿਯਮਾਂ ਮੁਤਾਬਿਕ ਕੈਫੀਨ ਦੀ ਮਾਤਰਾ 145 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ 300 ਮਿਲੀਗ੍ਰਾਮ ਪ੍ਰਤੀ ਲੀਟਰ ਤੱਕ ਸੀਮਿਤ ਹੋਣੀ ਚਾਹੀਦੀ ਹੈ। ਇਹਨਾਂ ਦੀ ਪੈਕਿੰਗ ਤੇ ਇਹ ਲਿਖਣਾ ਵੀ ਲਾਜ਼ਮੀ ਹੈ ਕਿ ਇਹ ਉਤਪਾਦ ਉੱਚ ਕੈਫੀਨ ਮਾਤਰਾ ਵਾਲਾ ਹੈ ਤੇ ਇਹ ਬੱਚਿਆਂ, ਗਰਭਵਤੀ ਜਾਂ ਬੱਚਿਆਂ ਨੂੰ ਦੁੱਧ ਚੁੰਘਾਉਂਦੀਆਂ ਮਹਿਲਾਵਾਂ ਅਤੇ ਕੈਫੀਨ ਸੰਵੇਦਨਸ਼ੀਲ ਵਿਅਕਤੀਆਂ ਦੇ ਲਈ ਸਿਫਾਰਿਸ਼ ਨਹੀਂ ਕੀਤਾ ਜਾਣਾ ਚਾਹੀਦਾ। ਇਹਨਾਂ ਤੇ ਇਹ ਵੀ ਲਿਖਿਆ ਜਾਣਾ ਚਾਹੀਦਾ ਹੈ ਕਿ ਇੱਕ ਦਿਨ ਵਿੱਚ 500 ਮਿਲੀਲੀਟਰ ਤੋਂ ਵੱਧ ਨਾ ਪੀਓ। ਤੇ FSSAI ਦੀਆਂ ਇਹਨਾਂ ਹਦਾਇਤਾਂ ਦੀ ਪਾਲਣਾ ਕਿੰਨੀਆਂ ਕੁ ਕੰਪਨੀਆਂ ਕਰਦੀਆਂ ਹਨ, ਇਹ ਸ਼ਾਇਦ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਇਹ ਜਿਹੜੀ ਸੰਸਥਾ ਹੈ, ਜਿਹੜੀ ਐਨਰਜੀ ਡਰਿੰਕਸ ਦੀ ਨਿਗਰਾਨੀ ਤੇ ਰੈਗੂਲੇਸ਼ਨ ਦੀ ਜ਼ਿੰਮੇਵਾਰੀ ਵਾਲੀ Food Safety and Standard Authority of India ਸੰਸਥਾ ਹੈ, ਉਹ ਕਿੰਨਾ ਕੁ ਰੈਗੂਲਰ ਤਰੀਕੇ ਦੇ ਨਾਲ ਇਹਨਾਂ ਕੰਪਨੀਆਂ ਦੇ ਮਿਆਰਾਂ ਦੇ ਉੱਤੇ ਨਿਗਾਹ ਰੱਖਦੀ ਹੈ, ਇਸ ਦਾ ਸਵਾਲ ਵੀ ਸ਼ਾਇਦ ਕੰਪਨੀ ਹੀ ਦੇ ਸਕਦੀ ਹੈ। ਭਾਵੇਂ ਮਹਾਰਾਸ਼ਟਰ ਤੋਂ ਬਾਅਦ ਪੰਜਾਬ ਨੇ ਸਕੂਲਾਂ ਦੇ ਵਿੱਚ ਐਨਰਜੀ ਡਰਿੰਕਸ ਦੀ ਵਿਕਰੀ ਤੇ ਪਾਬੰਦੀ ਲਾਈ ਹੈ, ਪਰ ਇਸ ਪਾਬੰਦੀ ਨੂੰ ਸਿਰਫ ਸਕੂਲਾਂ ਕਾਲਜਾਂ ਤੱਕ ਸੀਮਿਤ ਨਾ ਰੱਖ ਕੇ 18 ਸਾਲ ਤੋਂ ਘੱਟ ਉਮਰ ਦੇ ਸਾਰੇ ਬੱਚਿਆਂ ਲਈ ਸਾਰੇ ਪਾਸੇ ਲਾਗੂ ਕਰਨ ਦੀ ਲੋੜ ਹੈ। ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਦੇ ਖਾਣ ਪੀਣ ਤੇ ਨਿਗਰਾਨੀ ਰੱਖਣ, ਕਿਉਂਕਿ ਇਕੱਲੀਆਂ ਸਰਕਾਰਾਂ ਵੱਲੋਂ ਪਾਬੰਦੀ ਲਾਉਣ ਨਾਲ ਇਹ ਕੰਮ ਹੈ ਜਿਹੜਾ ਉਹ ਨਹੀਂ ਰੁਕ ਸਕਦਾ। ਜਦੋਂ ਤੱਕ ਮਾਪੇ ਆਪਣਾ ਫਰਜ਼ ਨਹੀਂ ਨਿਭਾਉਣਗੇ, ਬੱਚੇ ਇਹਨਾਂ ਨੂੰ ਪੀਂਦੇ ਰਹਿਣਗੇ। ਕਈ ਮੁਲਕਾਂ ਵਿੱਚ ਐਨਰਜੀ ਡਰਿੰਕਸ ਖਰੀਦਣ ਸਮੇਂ ਆਪਣੀ ਉਮਰ ਹੱਦ ਸਪਸ਼ਟ ਕਰਨ ਦੇ ਲਈ ਸ਼ਨਾਖਤੀ ਕਾਰਡ ਵਿਖਾਉਣ ਦੀ ਸ਼ਰਤ ਵੀ ਰੱਖੀ ਗਈ ਹੈ। ਪੰਜਾਬ ਭਾਰਤ ਵਿੱਚ ਵੀ ਅਜਿਹਾ ਕੀਤਾ ਜਾ ਸਕਦਾ ਹੈ ਜੇ ਇੱਛਾ ਸ਼ਕਤੀ ਹੋਵੇ। ਹੁਣ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਐਨਰਜੀ ਡਰਿੰਕਸ ਦੇ ਨਾਲ ਕੀ ਕਦੇ ਜਾਨ ਦਾ ਵੀ ਨੁਕਸਾਨ ਹੋਇਆ ਹੈ। ਅਮਰੀਕਾ ਦੇ ਵਿੱਚ ਦਰਜ ਕੀਤੇ ਗਏ ਕੁਝ ਮਾਮਲਿਆਂ ਦੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਜ਼ਿਆਦਾ ਕੈਫੀਨ ਦੀ ਵਰਤੋਂ ਦੇ ਨਾਲ ਜਾਨ ਹੀ ਚਲੀ ਗਈ। 2017 ਵਿੱਚ ਅਮਰੀਕਾ ਦੇ ਦੱਖਣੀ ਕੈਰੋਲੀਨਾ ਦੇ 16 ਸਾਲ ਦੇ ਵਿਦਿਆਰਥੀ ਡੇਵਿਸ ਦੀ ਦਿਲ ਦੀ ਧੜਕਣ ਖਰਾਬ ਹੋਣ ਕਾਰਨ ਜਾਨ ਚਲੀ ਗਈ। ਜਾਂਚ ਵਿੱਚ ਖੁਲਾਸਾ ਹੋਇਆ ਕਿ ਉਸਨੇ ਥੋੜੇ ਵਕਫੇ ਦਰਮਿਆਨ ਹੀ ਇੱਕ ਕੌਫੀ, ਵੱਡਾ ਸੋਡਾ ਤੇ ਐਨਰਜੀ ਡਰਿੰਕ ਪੀਤੀ ਸੀ, ਜਿਸ ਕਰਕੇ ਉਹਦੇ ਸਰੀਰ ਵਿੱਚ ਕੈਫੀਨ ਬਹੁਤ ਜ਼ਿਆਦਾ ਵੱਧ ਗਈ ਸੀ। 2019 ਦੇ ਵਿੱਚ ਟੈਕਸਾਸ ਦੇ ਇੱਕ ਨੌਜਵਾਨ ਨੇ ਦਿਨ ਦੇ ਵਿੱਚ 8 ਤੋਂ 10 ਐਨਰਜੀ ਡਰਿੰਕਸ ਪੀਣ ਦੀ ਆਦਤ ਪਾ ਲਈ ਸੀ। ਫਿਰ ਉਸਦੇ ਦਿਲ ਦਾ ਖੂਨ ਦਾ ਦੌਰਾ ਰੁਕ ਗਿਆ, ਹਾਰਟ ਅਟੈਕ ਨਾਲ ਜਾਨ ਚਲੀ ਗਈ। ਇਸੇ ਤਰ੍ਹਾਂ 28 ਸਾਲ ਦਾ ਇੱਕ ਸਿਹਤਮੰਦ ਨੌਜਵਾਨ, ਉਸਨੇ 5 ਘੰਟਿਆਂ ਵਿੱਚ 250 ਮਿਲੀਲੀਟਰ ਵਾਲੀਆਂ 3 ਐਨਰਜੀ ਡਰਿੰਕ ਪੀਤੀਆਂ, ਬਾਸਕਟਬਾਲ ਖੇਡਣ ਗਿਆ, ਡਿੱਗ ਪਿਆ, 3 ਦਿਨਾਂ ਬਾਅਦ ਹਸਪਤਾਲ ਦੇ ਵਿੱਚ ਜਾਨ ਚਲੀ ਗਈ। ਪੋਸਟਮਾਰਟਮ ਵਿੱਚ ਪਤਾ ਲੱਗਿਆ ਕਿ ਦਿਲ ਦੀ ਇੱਕ ਗੰਭੀਰ ਬਿਮਾਰੀ ਨਾਲ ਪੀੜਤ ਸੀ, ਜਿਹੜਾ ਇੱਕ ਅਜਿਹਾ ਰੋਗ ਹੈ ਜਿਸ ਵਿੱਚ ਦਿਲ ਦੀ ਧੜਕਣ 100 ਜਾਂ ਇਸ ਤੋਂ ਵੱਧ ਹੋ ਜਾਂਦੀ ਹੈ ਤੇ ਜਾਨ ਚਲੀ ਜਾਂਦੀ ਹੈ। 2022 ਦੇ ਵਿੱਚ ਸਾਰਾ ਕੈਟਸ ਨਾਮ ਦੀ ਇੱਕ 21 ਸਾਲ ਦੀ ਕਾਲਜ ਵਿਦਿਆਰਥਣ, ਜੋ ਪਹਿਲਾਂ ਹੀ ਦਿਲ ਦੀ ਬਿਮਾਰੀ ਤੋਂ ਪੀੜਤ ਸੀ, ਉਸ ਦੀ ਜਾਨ 390 ਮਿਲੀਗ੍ਰਾਮ ਕੈਫੀਨ ਵਾਲੀ ਡਰਿੰਕ ਪੀਣ ਤੋਂ ਬਾਅਦ ਹੋ ਗਈ ਸੀ। ਤਾਜ਼ਾ ਘਟਨਾ ਦੇ ਵਿੱਚ ਲੰਘੇ ਮਾਰਚ ਮਹੀਨੇ ਫਲੋਰੀਡਾ ਦੀ 28 ਸਾਲਾ ਫਿਟਨੈਸ ਪ੍ਰੇਮੀ ਕੈਟੀ ਡੋਨੇਲ ਦੀ ਵੀ ਦਿਲ ਦਾ ਦੌਰਾ ਪੈਣ ਕਾਰਨ ਜਾਨ ਗਈ। ਉਹ ਹਰ ਰੋਜ਼ 3 ਐਨਰਜੀ ਡਰਿੰਕਸ, ਕਾਫੀ ਤੇ ਕੈਫੀਨ ਸਪਲੀਮੈਂਟ ਵਰਤ ਰਹੀ ਸੀ। ਵਰਕਆਊਟ ਕਰ ਰਹੀ ਸੀ, ਬੇਹੋਸ਼ ਹੋ ਗਈ, ਆਕਸੀਜਨ ਦੀ ਘਾਟ ਕਰਕੇ ਦਿਮਾਗ ਨੂੰ ਨੁਕਸਾਨ ਪਹੁੰਚਿਆ ਤੇ ਜਾਨ ਚਲੀ ਗਈ। ਉਸ ਦੀ ਮਾਂ ਨੇ ਵੀ ਕੈਟੀ ਦੀ ਜਾਨ ਜਾਣ ਲਈ ਜ਼ਿਆਦਾ ਐਨਰਜੀ ਡਰਿੰਕਸ ਨੂੰ ਜ਼ਿੰਮੇਵਾਰ ਦੱਸਿਆ ਸੀ। ਖੈਰ, ਭਾਰਤ ਸਮੇਤ ਦੁਨੀਆ ਭਰ ਦੇ ਨੌਜਵਾਨਾਂ ਦੇ ਵਿੱਚ ਹਾਲੇ ਵੀ energy drinks ਦੀ ਖਪਤ ਤੇਜ਼ੀ ਨਾਲ ਵੱਧ ਰਹੀ ਹੈ। ਹਾਲੇ ਵੀ ਜਵਾਨਾਂ ਦੇ ਵਿੱਚ ਇਸ ਦਾ ਕਰੇਜ਼ ਘਟ ਨਹੀਂ ਰਿਹਾ। ਭਾਰਤ ਵਿੱਚ ਕੀਤੀਆਂ ਗਈਆਂ ਕਈ ਖੋਜਾਂ ਮੁਤਾਬਿਕ ਕਾਲਜ ਦੇ ਵਿਦਿਆਰਥੀਆਂ ਵਿੱਚ ਐਨਰਜੀ ਡਰਿੰਕਸ ਪੀਣ ਦਾ ਰੁਝਾਨ ਕਾਫੀ ਵਧਿਆ ਹੈ। ਦਿੱਲੀ ਵਿੱਚ ਇੱਕ ਅਧਿਐਨ ਹੋਇਆ ਜਿਸ ਦੇ ਮੁਤਾਬਿਕ 67.5%, ਯਾਨੀ ਕਿ 67.5% ਅੰਡਰ ਗ੍ਰੈਜੂਏਟ ਵਿਦਿਆਰਥੀਆਂ ਨੇ ਐਨਰਜੀ ਡਰਿੰਕ ਪੀਣ ਦੀ ਪੁਸ਼ਟੀ ਕੀਤੀ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਇਹ ਡਰਿੰਕ ਜਾਗਣ, ਧਿਆਨ ਕੇਂਦਰਿਤ ਕਰਨ ਤੇ ਥਕਾਵਟ ਦੂਰ ਕਰਨ ਲਈ ਵਰਤਦੇ ਨੇ। ਹਾਲਾਂਕਿ ਇਹਨਾਂ ਵਿੱਚੋਂ ਬਹੁਤ ਘੱਟ ਵਿਦਿਆਰਥੀ ਇਹ ਜਾਣਦੇ ਸਨ ਕਿ ਡਰਿੰਕ ਸਿਹਤ ਲਈ ਕਿੰਨੇ ਨੁਕਸਾਨਦੇਹ ਹਨ। ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਹੋਈਆਂ ਖੋਜਾਂ ਨੇ ਵੀ ਇਹੀ ਦਰਸਾਇਆ। ਮੈਂਗਲੁਰੂ ਦੇ ਵਿੱਚ ਹੋਏ ਇੱਕ ਹੋਰ ਅਧਿਐਨ ਵਿੱਚ ਪਤਾ ਲੱਗਿਆ ਕਿ 20% ਕਾਲਜ ਵਿਦਿਆਰਥੀ ਰੋਜ਼ਾਨਾ ਐਨਰਜੀ ਡਰਿੰਕ ਲੈਂਦੇ ਨੇ, ਜਿਸ ਨਾਲ ਉਹਨਾਂ ਦੇ ਸਰੀਰ ਵਿੱਚ ਕੈਫੀਨ ਦੀ ਖਪਤ ਰੋਜ਼ਾਨਾ ਲਗਭਗ 450 ਮਿਲੀਗ੍ਰਾਮ ਤੱਕ ਪਹੁੰਚ ਜਾਂਦੀ ਹੈ। ਕੌਮਾਂਤਰੀ ਪੱਧਰ ਤੇ ਵੀ ਨੌਜਵਾਨਾਂ 'ਚ ਐਨਰਜੀ ਡਰਿੰਕ ਦੀ ਵਰਤੋਂ 'ਚ ਵਾਧਾ ਹੋਇਆ ਹੈ। ਇੱਕ ਵਿਸ਼ਵ ਪੱਧਰੀ ਸਟੱਡੀ ਦੇ ਮੁਤਾਬਿਕ ਦੁਨੀਆ ਦੇ ਕਈ ਮੁਲਕਾਂ ਵਿੱਚ 13 ਤੋਂ ਲੈ ਕੇ 67% ਤੱਕ ਬੱਚੇ ਤੇ ਨੌਜਵਾਨ ਪਿਛਲੇ ਇੱਕ ਸਾਲਾਂ ਦੇ ਵਿੱਚ ਐਨਰਜੀ ਡਰਿੰਕ ਵਰਤ ਚੁੱਕੇ ਹਨ। ਅਮਰੀਕਾ ਦੇ ਵਿੱਚ ਲਗਭਗ 30% ਨੌਜਵਾਨ ਨਿਯਮਿਤ ਤੌਰ ਤੇ ਇਹ ਡਰਿੰਕ ਲੈਂਦੇ ਨੇ, ਜੋ ਕਿ ਉਹਨਾਂ ਲਈ ਦੂਜਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਡਾਈਟ ਸਪਲੀਮੈਂਟ ਹੈ। ਇਟਲੀ ਵਿੱਚ ਅਧਿਐਨ ਹੋਇਆ ਜਿਸ ਵਿੱਚ ਦੱਸਿਆ ਗਿਆ ਹੈ ਕਿ ਜਿਵੇਂ-ਜਿਵੇਂ ਉਮਰ ਵੱਧਦੀ ਹੈ, ਨੌਜਵਾਨਾਂ ਦੇ ਵਿੱਚ ਡਰਿੰਕ ਵਰਤਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਭਾਰਤ ਤੇ ਦੁਨੀਆ ਦੀਆਂ ਖੋਜਾਂ ਇਹ ਦਰਸਾਉਂਦੀਆਂ ਨੇ ਕਿ ਨੌਜਵਾਨਾਂ ਦੇ ਵਿੱਚ ਐਨਰਜੀ ਡਰਿੰਕ ਦੀ ਵਰਤੋਂ ਕਿਸ ਪੱਧਰ ਤੱਕ ਵੱਧ ਰਹੀ ਹੈ ਤੇ ਸਿਹਤ ਲਈ ਚਿੰਤਾਜਨਕ ਹੋ ਸਕਦੀ ਹੈ। ਇਸ ਲਈ ਜਨਤਕ ਜਾਗਰੂਕਤਾ, ਸਿੱਖਿਆ ਤੇ ਇਹਨਾਂ ਦੀ ਵਰਤੋਂ ਨੂੰ ਨਿਯਮਬੱਧ ਕਰਨ ਦੀ ਸਖਤ ਲੋੜ ਹੈ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਇਸ ਦੇ ਹਾਨੀਕਾਰਕ ਪ੍ਰਭਾਵਾਂ ਤੋਂ ਬਚਾਇਆ ਜਾ ਸਕੇ। ਸੋ ਸਾਡੇ ਵੱਲੋਂ ਖੋਜ ਤੋਂ ਬਾਅਦ ਇੱਕ ਖਾਸ ਰਿਪੋਰਟ ਸਾਡੇ ਤੁਹਾਡੇ ਸਭ ਦੇ ਲਈ ਤਿਆਰ ਕੀਤੀ ਗਈ ਹੈ ਤੇ ਜੇ ਇਸ ਨੂੰ ਸੁਣ ਕੇ ਵੀ ਅਸੀਂ ਅਮਲ ਨਹੀਂ ਕਰਾਂਗੇ ਤਾਂ ਸਾਡੀ ਇਸ ਰਿਪੋਰਟ ਦਾ ਕੋਈ ਫਾਇਦਾ ਨਹੀਂ ਹੋਵੇਗਾ। KHALAS Prime Story ਦੇ ਵਿੱਚ ਇੱਕ ਨਵੇਂ ਮੁੱਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।